ਇਹ ਵੀਡਿਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਓ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਛੋਟੇ ਜਿਹੇ ਪਿੰਡ ਭੰਬਾ ਲੰਡਾ ਵਿਖੇ, ਜਿੱਥੇ ਆਸਟ੍ਰੇਲੀਆ ਤੋਂ ਆਏ ਹੋਏ ਨੌਜਵਾਨ ਨੇ ਆਪਣੀ ਮਿਹਨਤ ਦੇ ਨਾਲ ਕਿਸਾਨਾਂ ਦੀਆਂ ਵਾਧੀਆਂ ਹੋਈਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਓ ਤੁਹਾਨੂੰ ਦਿਖਾਉਣੇ ਇੱਕ ਅਜਿਹੀ ਟਰਾਲੀ ਜਿਸ ਵਿੱਚ ਲੇਬਰ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇਸ ਟਰਾਲੀ ਵਿੱਚ ਇੱਕ ਅਜਿਹੀ ਮਸ਼ੀਨਰੀ ਫਿੱਟ ਕੀਤੀ ਹੈ ਜਿਸ ਨਾਲ ਤੂੜੀ ਆਪਣੇ ਆਪ ਹੀ ਲਹਿੰਦੀ ਹੈ ਤੇ ਲੇਬਰ ਦੀ ਵੀ ਬਚਤ ਹੁੰਦੀ ਹੈ ਅਤੇ ਟਾਈਮ ਦੀ ਵੀ ਬਚਤ ਹੁੰਦੀ ਹੈ। ਆਓ ਮਿਲਾਈਏ ਤੁਹਾਨੂੰ ਉਸ ਸ਼ਖਸ ਨੂੰ ਜਿਨ੍ਹਾਂ ਨੇ ਇਹ ਟਰਾਲੀ ਨੂੰ ਤਿਆਰ ਕੀਤਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਲਾਬ ਸਿੰਘ ਹੈ ਜੀ ਤੇ ਮੈਂ ਵੈਸੇ ਤਾਂ ਆਸਟ੍ਰੇਲੀਆ 'ਚ ਰਹਿਣਾ ਤੇ ਹੁਣ 2 ਮਹੀਨੇ ਦੀ ਛੁੱਟੀ ਆਇਆ ਹੋਇਆ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ, ਤੁਹਾਨੂੰ ਇਹ ਟਰਾਲੀ ਤਿਆਰ ਕਰਨ ਦਾ ਆਈਡੀਆ ਤੁਹਾਡੇ ਦਿਮਾਗ ਵਿੱਚ ਕਿਵੇਂ ਆਇਆ?
ਦਰਅਸਲ ਗੱਲ ਇਹ ਹੈ ਜੀ, ਜਦੋਂ ਅਸੀਂ ਤੂੜੀ ਬਣਾਉਂਦੇ ਆ ਤਾਂ ਤੂੜੀ ਬਣਾਉਣ ਵੇਲੇ ਜਦੋਂ ਲਾਹੁੰਦੇ ਹਾਂ, ਅਸੀਂ ਸਟੋਰ ਕਰਦੇ ਆ ਤੂੜੀ ਨੂੰ, ਤਾਂ ਉਦੋਂ ਪ੍ਰੋਬਲਮ ਬਹੁਤ ਆਉਂਦੀ ਲਾਹੁਣ ਦੀ।
ਠੀਕ ਠੀਕ ਹੈ ਜੀ।
ਉਸ ਟਾਈਮ ਤੇ ਲੇਬਰ ਵੀ ਨਹੀਂ ਮਿਲਦੀ ਤੇ ਪੰਜਾਬ ਦੇ ਵਿੱਚ ਸਾਰੇ ਕੰਮ ਚੱਲਦਾ ਹੁੰਦਾ ਤੇ ਉਦੋਂ ਜੇ ਆਪਾਂ ਨੂੰ ਲੇਬਰ ਮਿਲਦੀ ਵੀ ਹੈ ਤਾਂ ਬਹੁਤ ਮਹਿੰਗੀ ਮਿਲਦੀ ਆ, ਜੋ ਕਿ ਅੱਜ ਦਾ ਹਰੇਕ ਕਿਸਾਨ ਉਹ ਚੀਜ਼ ਅਫੋਰਡ ਨਹੀਂ ਕਰ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਸੋਚਿਆ ਵੀ ਟਰਾਲੀ ਵਿੱਚ ਕੋਈ ਅਜਿਹਾ ਜੁਗਾੜ ਤਿਆਰ ਕੀਤਾ ਜਾਵੇ, ਕੋਈ ਸਿਸਟਮ ਲਾਇਆ ਜਾਵੇ ਕਿ ਵੀ ਆਪਾਂ ਨੂੰ ਮਤਲਬ ਲੇਬਰ ਦੀ ਲੋੜ ਨਾ ਪਵੇ ਤੇ ਟਰਾਲੀ ਆ ਜਦੋਂ ਆਪਾਂ ਅੰਦਰ ਲਾਈਏ ਤਾਂ ਆਟੋਮੈਟਿਕ ਤੂੜੀ ਲਹਿ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਸੋਚ ਮੈਂ ਰੱਖ ਕੇ ਫਿਰ ਹੌਲੀ ਹੌਲੀ ਮੈਂ ਇਹ ਡਿਜ਼ਾਈਨ ਤਿਆਰ ਕੀਤਾ।
ਹਾਂਜੀ ਬਾਈ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਇਹ ਟਰਾਲੀ ਤਿਆਰ ਕਰਨ ਨੂੰ ਕਿੰਨਾ ਟਾਈਮ ਲੱਗਿਆ ਤੇ ਕਿੰਨਾ ਖਰਚਾ ਆਇਆ?
ਇਹ ਟਰਾਲੀ ਨੂੰ ਤਿਆਰ ਕਰਨ ਤੇ ਲਗਭਗ ਮੇਰੇ 2 ਹਫ਼ਤੇ ਲੱਗ ਗਏ ਆ ਤੇ ਜਿਹਦੇ ਵਿੱਚ ਮੈਨੂੰ ਕੁਝ ਸਪੇਅਰ ਪਾਰਟ ਬੜੀ ਮੁਸ਼ਕਲ ਨਾਲ ਮੈਂ ਇਕੱਠਾ ਕੀਤਾ ਇਹਦਾ, ਤੇ ਇਹ ਲਗਭਗ ਇਹ ਤੇ ਖਰਚਾ 22,000 ਰੁਪਈਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਜੀ, ਇਹ ਟਰੈਕਟਰ ਕਿੰਨੇ ਹਾਰਸ ਪਾਵਰ ਦੇ ਚਲਾਉਣ ਵਾਸਤੇ ਚਾਹੀਦਾ ਜੀ?
ਹਾਂਜੀ, ਇਹਦੇ ਵਾਸਤੇ ਆਪਾਂ ਨੂੰ ਟਰੈਕਟਰ ਹਾਰਸ ਪਾਵਰ ਦੀ ਤਾਂ ਕੋਈ ਵੱਡੀ ਗੱਲ ਨਹੀਂ ਗੀ, ਹਾਰਸ ਪਾਵਰ ਤਾਂ ਭਾਵੇਂ ਟਰੈਕਟਰ ਘੱਟ ਹੀ ਹੋਵੇ, ਪਰ ਇਹਦੇ ਵਾਸਤੇ ਜਿਹੜੀ ਆਪਾਂ ਨੂੰ ਬੈਟਰੀ ਚਾਹੀਦੀ ਆ ਉਹ ਬੈਟਰੀ ਵਧੀਆ ਕੁਆਲਿਟੀ ਕੰਪਨੀ ਦੀ ਚਾਹੀਦੀ ਆ।
ਠੀਕ ਹੈ ਜੀ।
ਜਿਹੜੀ ਦੇਸੀ ਬੈਟਰੀ ਆ ਉਹ ਇਹਨੂੰ ਚਲਾ ਨਹੀਂ ਸਕਦੀ, ਕਿਉਂਕਿ ਇਹਦੇ ਵਿੱਚ ਇਲੈਕਟ੍ਰੋਨਿਕ ਮੋਟਰ ਫਿੱਟ ਕੀਤੀ ਗਈ ਹੈ।
ਹਾਂਜੀ।
ਉਹ 12 ਵੋਲਟ ਦੀ ਇਲੈਕਟ੍ਰੋਨਿਕ ਮੋਟਰ ਆ ਜੋ ਫੁੱਲੀ ਰਿਮੋਟ ਕੰਟਰੋਲ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ, ਤੁਸੀਂ ਸਾਨੂੰ ਖੁਦ ਹੀ ਇਸ ਟਰਾਲੀ ਬਾਰੇ ਜਾਣਕਾਰੀ ਦਿਓ।
ਹਾਂ, ਇਹ ਟਰਾਲੀ ਆਪਾਂ ਤੁਹਾਨੂੰ ਹੁਣ ਚਲਾ ਕੇ ਵਿਖਾ ਸਕਦੇ ਹਾਂ।
ਹਾਂਜੀ।
ਵੈਸੇ ਤਾਂ ਆਪਾਂ ਜੇ ਟਰੈਕਟਰ ਬੰਦ ਆ ਤਾਂ ਬੰਦ ਟਰੈਕਟਰ ਤੋਂ ਵੀ ਆਪਾਂ ਇਹਨੂੰ ਚਲਾ ਸਕਦੇ ਹਾਂ, ਪਰ ਉਹ ਜਿਹੜੀ ਵਿੱਚ ਮੋਟਰ ਫਿੱਟ ਕੀਤੀ ਗਈ ਆ ਉਹ ਮੋਟਰ ਬੈਟਰੀ ਦਾ ਫਿਰ ਕਰੰਟ ਖਿੱਚਦੀ ਆ, ਜਿਹਦੇ ਕਰਕੇ ਬਾਅਦ ਚ ਆਪਾਂ ਨੂੰ ਟਰੈਕਟਰ ਸਟਾਰਟ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਪਹਿਲਾਂ ਟਰੈਕਟਰ ਸਟਾਰਟ ਕਰ ਲੈਂਦੇ ਆ ਤੇ ਫਿਰ ਤੁਹਾਨੂੰ ਅਸੀਂ ਇਹ ਦਿਖਾਉਣੇ।
ਹਾਂਜੀ, ਠੀਕ ਹੈ ਜੀ।
ਇਹ ਰਿਮੋਟ ਕੰਟਰੋਲ ਵੀ ਆ ਔਰ ਇਹਦੇ ਤੇ ਆਹ ਇੱਕ ਸੁੱਚ ਵੀ ਲੱਗੀ ਹੋਈ ਆ, ਔਰ ਜਿਹੜੀ ਸੁੱਚ ਆ ਇਸ ਸੁੱਚ ਤੇ ਵੀ ਕੰਟਰੋਲ ਹੁੰਦੀ ਆ। ਔਰ ਇਹ ਜਿਹੜੀ ਫਰੇਮ ਸਾਰਾ ਜੋ ਮੋਟਰ ਆ, ਇਹ ਰਿਮੋਟ ਕੰਟਰੋਲ ਵੀ ਹੈ। ਜੇ ਆਪਾਂ ਰਿਮੋਟ ਤੋਂ ਕੰਮ ਕਰਾਉਣਾ ਹੋਵੇ ਤਾਂ ਰਿਮੋਟ ਤੋਂ ਵੀ ਕੰਮ ਪੂਰਾ ਕਰਦਾ ਇਹ।
ਹਾਂਜੀ ਬਾਈ ਜੀ, ਤੁਹਾਨੂੰ ਰਿਮੋਟ ਬਾਰੇ ਜਾਣਕਾਰੀ ਦਿਓ ਵੀ ਰਿਮੋਟ ਦਾ ਕੀ ਫਾਇਦਾ ਜੀ?
ਰਿਮੋਟ ਦਾ ਇਹਦਾ ਇਹ ਫਾਇਦਾ ਜੀ, ਜਦੋਂ ਆਪਾਂ ਪੱਖੇ ਤੇ ਤੂੜੀ ਲਾਉਣੀ ਆ, ਤੇ ਜੇ ਆਪਾਂ ਸੁੱਚ ਤੋਂ ਕੰਟਰੋਲ ਕਰਾਂਗੇ ਤਾਂ ਇੱਕੋ ਦਮ ਸਾਰੀ ਤੂੜੀ ਪੱਖੇ ਤੇ ਡਿੱਗ ਪਊਗੀ, ਜਾਂ ਤਾਂ ਉਹ ਫਿਰ ਪੱਖਾ ਚੋਕ ਹੋ ਜਾਊਗਾ, ਜਾਂ ਇਹ ਫਿਰ ਉਹਦੀ ਆਪਾਂ ਨੂੰ ਕੋਈ ਚੀਜ਼ ਨੁਕਸਾਨ ਹੋ ਸਕਦਾ ਪੱਖੇ ਦਾ, ਜਦੋਂ ਇੱਕੋ ਦਮ ਪੱਖੇ ਤੇ ਤੂੜੀ ਡਿੱਗ ਪਊਗੀ।
ਠੀਕ ਹੈ ਜੀ। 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 ਤੇ ਬਾਈ ਜੀ, ਤੁਸੀਂ ਮਾਡਲ ਖੁਦ ਆਪ ਤਿਆਰ ਕੀਤਾ ਜੀ ਇਹ?
ਹਾਂਜੀ ਹਾਂ। ਹਾਂ, ਇਹਦਾ ਜੋ ਡਿਜ਼ਾਈਨ ਹੈ ਉਹ ਸਾਰਾ ਮੈਂ ਆਪ ਤਿਆਰ ਕੀਤਾ, ਔਰ ਇਹ ਡਿਜ਼ਾਈਨ ਤਿਆਰ ਕਰਦੇ ਨੂੰ ਮੈਨੂੰ ਲਗਭਗ 3 ਮਹੀਨਿਆਂ 'ਚ ਮੈਂ ਡਿਜ਼ਾਈਨ ਤਿਆਰ ਕੀਤਾ ਜੀ ਇਹਦਾ।
ਠੀਕ ਹੈ ਜੀ। ਠੀਕ।
ਹਾਂਜੀ ਹਾਂ। ਇਹ ਰਿਮੋਟ ਦੇ ਨਾਲ ਅਸੀਂ ਤੁਹਾਨੂੰ ਇਹ ਹੁਣ ਸਾਰਾ ਫਰੇਮ ਪਿੱਛੇ ਤੱਕ ਲਿਜਾ ਕੇ ਦੱਸਾਂਗੇ ਬਾਈ। ਇਹ ਜਿਹੜਾ ਵਿੱਚ ਇਹ ਫਰੇਮ ਆ, ਹਾਂਜੀ, ਇਹ ਫਰੇਮ ਇਸ ਲੀਹ ਦੇ ਉੱਪਰ ਚੱਲ ਕੇ ਪਿੱਛੇ ਤੱਕ ਜਾਂਦਾ।
ਠੀਕ ਹੈ ਜੀ।
ਇਹਦੇ ਵਿੱਚ ਜਿਹੜੀ ਤੂੜੀ ਜਿੰਨੀ ਵੀ ਹੋਵੇਗੀ ਉਹ ਸਾਰੀ ਪਿੱਛੇ ਬਾਹਰ ਨਿਕਲ ਜਾਏਗੀ।
ਤੇ ਬਾਈ ਜੀ, ਇਹਦੇ ਫਰੇਮ ਦੀ ਕਪੈਸਿਟੀ ਕਿੰਨੀ ਹੈ ਜੀ?
ਇਹ ਫਰੇਮ ਤੇ ਜਿਹੜੀ ਮੋਟਰ ਫਿੱਟ ਕੀਤੀ ਗਈ ਆ, ਵੈਸੇ ਤਾਂ ਉਸ ਮੋਟਰ ਦੀ ਕਪੈਸਿਟੀ 16 ਕੁਇੰਟਲ ਮਤਲਬ ਖਿੱਚਣ ਦੀ ਕਪੈਸਿਟੀ ਆ, ਪਰ ਮੈਂ ਉਸ ਦੇ ਚੱਕਰ ਘਟਾ ਕੇ ਉਸ ਦੀ ਕਪੈਸਿਟੀ ਥੋੜੀ ਜਿਹੀ ਹੋਰ ਵਧਾ ਦਿੱਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਹੁਣ ਫਰੇਮ ਆ, ਇਹ ਉੱਥੋਂ ਚੱਲ ਕੇ ਬਿਲਕੁਲ ਪਿੱਛੇ ਤੱਕ ਜਾਊਗਾ, 1 ਫੁੱਟ ਪਿੱਛੇ ਰਹਿ ਜਾਊਗਾ, ਕਿਉਂਕਿ 1 ਫੁੱਟ ਦੇ ਵਿੱਚ ਜੋ ਮੇਰਾ ਸਿਸਟਮ ਲੱਗਾ ਏ ਉਹਦੇ ਕਰਕੇ 1 ਫੁੱਟ ਇਹ ਪਿੱਛੇ ਰਹਿਣਾ ਜ਼ਰੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਤੋਂ ਬਾਅਦ ਹੀ ਵਾਪਸ ਚਲਾ ਜਾਊਗਾ ਜੀ?
ਹਾਂਜੀ ਹਾਂ, ਇਹਦੇ ਵਿੱਚ ਸਾਰੇ ਸੇਫਟੀ ਸਵਿੱਚਾਂ ਲੱਗੀਆਂ ਹੋਈਆਂ।
ਠੀਕ ਹੈ ਜੀ।
ਸੇਫਟੀ ਸਵਿੱਚਾਂ ਦੇ ਵਿੱਚ ਇਹ ਆਟੋਮੈਟਿਕ ਪਿੱਛੇ ਜਾ ਕੇ ਰੁਕ ਜਾਂਦਾ ਏ, ਕੋਈ ਇਹਦੇ ਵਿੱਚ ਨੁਕਸਾਨ ਵਾਲੀ ਗੱਲ ਨਹੀਂ। ਹੁਣ ਜਿਵੇਂ ਇੱਥੇ ਆ ਕੇ ਆਪਣੇ ਆਪ ਰੁਕ ਗਿਆ ਇਹ, ਹੁਣ ਜਦੋਂ ਇਹ ਮੂਹਰਲੇ ਪਾਸੇ ਜਾਊਗਾ ਉਸੇ ਤਰ੍ਹਾਂ ਫੇਰ ਇਹ ਆਟੋਮੈਟਿਕ ਮੂਹਰਲੇ ਪਾਸੇ ਜਾ ਕੇ ਆਪਣੇ ਆਪ ਰੁਕ ਜਾਊਗਾ।
ਠੀਕ ਹੈ ਜੀ।
ਇਹ ਬਹੁਤ ਹੈਵੀ ਜੁਗਾੜ ਕੀਤਾ ਕਿ ਜਦੋਂ ਤੂੜੀ ਦਾ ਪ੍ਰੈਸ਼ਰ ਵੀ ਵਿੱਚ ਪਿਆ ਹੋਵੇ ਤਾਂ ਤੂੜੀ ਵਿੱਚ ਖੜੇ ਨਾ।
ਠੀਕ ਹੈ ਜੀ।
ਹਾਂਜੀ
ਇਹ ਬਾਈ ਜੀ ਤੁਹਾਡੀ ਆਪਣੀ ਟਰਾਲੀ ਹੈ ਜੀ?
ਹਾਂਜੀ,
ਹਾਂਜੀ, ਆਪਣੀ ਘਰ ਦੀ ਟਰਾਲੀ ਹੈ।
ਹਾਂਜੀ ਬਾਈ ਜੀ, ਤੁਹਾਨੂੰ ਲੱਗਿਆ ਕੀ ਲੱਗਿਆ ਵੀ ਇਹਦੇ ਕਿੰਨੇ ਕੁ ਫਾਇਦੇ ਆ ਜੀ ਤੁਹਾਨੂੰ?
ਇਹਦੇ ਇੱਕ ਲੇਬਰ ਦਾ ਬਹੁਤ ਫਾਇਦਾ ਜੀ, ਲੇਬਰ ਦੀ ਬਹੁਤ ਘੱਟ ਸਮੱਸਿਆ ਆਊਗੀ।
ਠੀਕ ਹੈ ਜੀ।
ਤੇ ਇੱਕ ਇਹਦੇ ਵਿੱਚ ਮਤਲਬ ਕਿ ਕਹਿਣ ਦਾ ਵੀ ਆਪਾਂ ਨੂੰ ਦਿੱਕਤ ਕੋਈ ਲੇਬਰ ਨਾ ਆਵੇ, ਇਕੱਲਾ ਡਰਾਈਵਰ ਆਵੇ, ਟਰਾਲੀ ਮਤਲਬ ਕਿ ਲਾ ਕੇ ਆਪਣੇ ਆਪ ਉੱਠਦਾ।
ਠੀਕ ਹੈ ਜੀ। ਤੇ ਬਾਈ ਜੀ, ਇਹ ਟਰਾਲੀ ਲਾਉਣ ਦਾ ਕਿੰਨਾ ਕੁ ਖਰਚਾ ਪੈਂਦਾ ਸੀ ਤੁਹਾਨੂੰ ਲੇਬਰ ਦਾ ਜੀ?
ਲੇਬਰ ਦਾ ਕੋਈ ਪੈ ਜਾਂਦਾ ਸੀ 65-70 ਰੁਪਏ।
ਠੀਕ ਹੈ ਜੀ। ਤੇ ਤੁਹਾਡੀ ਆਪਣੀ ਜ਼ਮੀਨ ਕਿੰਨੀ ਹੈ ਜੀ?
ਆਪਣੀ ਹੈ ਜੀ 100 ਕਿੱਲੇ ਜਿਹੜੀ।
ਤੇ ਕਿੰਨੀਆਂ ਟਰਾਲੀਆਂ ਬਣ ਜਾਂਦੀਆਂ ਤੂੜੀ ਦੀਆਂ?
ਆਪਣੇ 150 ਟਰਾਲੀ ਬਣ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ, ਕਿਉਂਕਿ ਤੂੜੀ ਲਾਉਣ ਵੇਲੇ ਬਾਹਲੀ ਪ੍ਰੋਬਲਮ ਆਉਂਦੀ ਸੀ, ਤਾਂ ਹੁਣ ਇਹ ਸਿਸਟਮ ਅਸੀਂ ਪਹਿਲਾਂ ਇੱਕ ਟਰਾਲੀ ਵਿੱਚ ਲਾ ਕੇ ਵੇਖਿਆ, ਹੁਣ ਇਹ ਬਹੁਤ ਵਧੀਆ ਸਿਸਟਮ ਚੱਲਦਾ ਤੇ ਅਗਲੀ ਵਾਰੀ ਨੂੰ ਤਿੰਨੇ ਟਰਾਲਿਆਂ ਦੇ ਵਿੱਚ ਲਾ ਦਿਆਂਗੇ, ਤਾਂ ਫਿਰ ਇੱਕ ਵੀ ਬੰਦੇ ਦੀ ਮਤਲਬ ਲੋੜ ਨਹੀਂ ਪਊਗੀ ਸਾਨੂੰ ਲਾਉਣ ਦੀ।
ਠੀਕ ਹੈ ਜੀ। ਤੁਸੀਂ ਟਰਾਲੀ ਤੋਂ ਬਿਨਾਂ ਹੋਰ ਵੀ ਕੋਈ ਮਾਡਲ ਤਿਆਰ ਕੀਤੇ ਆ?
ਹਾਂਜੀ ਹਾਂ, ਮੈਂ ਅਸਲ ਦੇ ਵਿੱਚ ਨਿੱਕਾ ਹੁੰਦਾ ਹੀ ਇਹੋ ਜਿਹੇ ਕਾਫੀ ਕੰਮ ਕਰਦਾ ਰਿਹਾ ਔਰ ਨਿੱਕੇ ਹੁੰਦੇ ਨੂੰ ਮੈਨੂੰ ਪਹਿਲਾਂ ਨਿੱਕੇ ਨਿੱਕੇ ਮਾਡਲ ਬਣਾਉਣ ਦਾ ਸ਼ੌਂਕ ਸੀਗਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਮੇਰਾ ਐਕਸਪੀਰੀਅੰਸ ਵੱਧਦਾ ਗਿਆ ਤੇ ਮੈਂ ਵੱਡੇ ਪ੍ਰੋਡਕਟ ਤਿਆਰ ਕਰਨ ਲੱਗ ਗਿਆ ਜੀ। ਤੇ ਹੁਣ ਬਾਹਰ ਆਸਟ੍ਰੇਲੀਆ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਟੈਕਨੋਲੋਜੀਸ ਦੇਖ ਕੇ ਉਸ ਤਰ੍ਹਾਂ ਵੀ ਹੋਰ ਮੈਂ ਪ੍ਰੋਡਕਟ ਨਵੇਂ ਨਵੇਂ ਤਿਆਰ ਕਰ ਰਿਹਾ। ਤੇ ਇਸ ਤੋਂ ਪਹਿਲਾਂ ਸੰਨ 2006 ਤੋਂ ਪਹਿਲਾਂ ਮੈਂ ਪੰਜਾਬ ਦੇ ਵਿੱਚ ਲੋਡਰ ਤਿਆਰ ਕੀਤਾ ਸੀਗਾ, ਇਸੇ ਟਰੈਕਟਰ ਤੇ ਹੀ ਤਿਆਰ ਕੀਤਾ ਸੀਗਾ।
ਠੀਕ ਹੈ ਜੀ।
ਉਦੋਂ ਇਹ ਟਰੈਕਟਰ ਨਵੇਂ ਨਵੇਂ ਆਏ ਸੀਗੇ ਫਾਰਮ ਟਰੈਕ 65, ਤੇ ਇਹਨਾਂ ਦੇ ਉੱਪਰ ਸਾਡੇ ਉਸ ਟਾਈਮ ਤੇ ਟਿੱਬੇ ਬਹੁਤ ਜ਼ਿਆਦਾ ਹੁੰਦੇ ਸੀ ਰੇਤਾ ਦੇ, ਤੇ ਸਾਨੂੰ ਚੱਕਣ ਦੀ ਪ੍ਰੋਬਲਮ ਆਉਂਦੀ ਸੀ।
ਠੀਕ ਹੈ।
ਉਦੋਂ ਮੈਂ ਇਹਦੇ ਤੇ ਲੋਡਰ ਤਿਆਰ ਕੀਤਾ ਸੀਗਾ ਜੋ ਬਹੁਤ ਹੀ ਸਕਸੈਸਫੁਲ ਰਿਹਾ ਉਦੋਂ, ਤੇ ਉਦੋਂ ਬਹੁਤ ਵਧੀਆ ਕੰਮ ਕਰਦਾ ਸੀਗਾ। ਉਸ ਤੋਂ ਬਾਅਦ ਅਸੀਂ ਆਪਣੇ ਹੀ ਘਰ ਦੇ ਟਰੈਕਟਰ ਸਵਰਾਜ 855 ਤੇ ਅਸੀਂ ਏਸੀ ਕੈਬਨ ਲਾਇਆ ਸੀਗਾ।
ਠੀਕ ਹੈ ਜੀ।
ਹੁਣ ਆਪਾਂ ਏਸੀ ਕੈਬਨ ਵੀ ਲਾਉਂਦੇ ਹਾਂ ਟਰੈਕਟਰਾਂ ਤੇ ਔਰ ਲੋਡਰ ਵੀ ਤਿਆਰ ਕਰਦੇ ਆ ਜੀ। ਤੇ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਕ ਆਲੂ ਪੱਟਣ ਵਾਲੀ ਆਟੋਮੈਟਿਕ ਮਸ਼ੀਨ ਤਿਆਰ ਕਰ ਰਹੇ ਹਾਂ, ਜਿਹੜੀ ਮਸ਼ੀਨ ਆਪੇ ਹੀ ਆਲੂ ਪੱਟ ਕੇ ਔਰ ਸਾਫ਼ ਕਰਕੇ ਤੇ ਟਰਾਲੀ 'ਚ ਪਾਊਗੀ।
ਠੀਕ ਹੈ ਜੀ।
ਹਾਂਜੀ ਹਾਂ, ਉਹ ਮਸ਼ੀਨ ਮਤਲਬ ਆਲੂਆਂ ਦੀ ਛਾਂਟੀ ਵੀ ਆਪੇ ਕਰੂਗੀ ਤੇ ਸਫਾਈ ਵੀ ਆਪੇ ਕਰੂਗੀ।
ਹਾਂਜੀ ਬਾਈ ਜੀ, ਤੁਸੀਂ? ਠੀਕ ਹੈ ਜੀ।
ਆਪਾਂ ਨੂੰ ਸਿਰਫ ਖੇਤ 'ਚੋਂ ਟਰਾਲੀ ਭਰ ਕੇ ਆਲੂਆਂ ਦੀ ਘਰੇ ਲਿਆਉਣੀ ਹੈ।
ਹਾਂਜੀ ਬਾਈ ਜੀ, ਉਹ ਤੁਸੀਂ ਕਿੰਨੇ ਟਾਈਮ ਤੱਕ ਦੂਜਾ ਮਾਰਕੀਟ 'ਚ ਉਤਾਰ ਰਹੇ ਆ ਮਸ਼ੀਨ?
ਉਹ ਮਸ਼ੀਨ ਅਸੀਂ ਇਸ ਸਾਲ ਤਿਆਰ ਕਰ ਦੇਣੀ ਸੀ, ਪਰ ਨੋਟਬੰਦੀ ਦੇ ਕਰਕੇ ਸਾਡਾ ਉਹਦਾ ਕੰਮ ਥੋੜਾ ਜਿਹਾ ਸਲੋ ਹੋ ਗਿਆ।
ਠੀਕ ਹੈ ਜੀ।
ਤੇ ਤੁਹਾਨੂੰ ਵੀ ਪਤਾ ਹੀ ਸਾਰੇ ਇੰਡੀਆ ਦੇ ਵਿੱਚ ਹੀ ਕੈਸ਼ ਦੀ ਪ੍ਰੋਬਲਮ ਆ, ਤੇ ਉਹਦੇ ਕਰਕੇ ਸਾਡਾ ਕੰਮ ਸਲੋ ਹੋ ਗਿਆ, ਤੇ ਉਹ ਅਸੀਂ ਹੋਪਫੁਲੀ ਨੈਕਸਟ ਈਅਰ ਅਸੀਂ ਤਿਆਰ ਕਰ ਦਿਆਂਗੇ।
ਠੀਕ ਹੈ, ਜਾਣੀ ਕਿ ਉਹਦਾ ਕੰਮ ਚੱਲ ਰਿਹਾ ਜੀ।
ਹਾਂਜੀ ਹਾਂ, ਉਹਦਾ ਕੰਮ ਚੱਲੀ ਜਾਂਦਾ, ਉਹ ਅਸੀਂ ਤਿਆਰ ਕਰ ਰਹੇ ਹਾਂ, ਬਟ ਸਲੋ ਹੋ ਗਿਆ ਕੰਮ ਸਾਡਾ ਨੋਟਬੰਦੀ ਦੇ ਕਰਕੇ।
ਠੀਕ ਹੈ। ਹਾਂਜੀ ਬਾਈ ਜੀ, ਤੁਸੀਂ ਸਾਡੀ ਟੀਮ ਲਈ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂ, ਅੱਛਾ ਜੀ, ਓਕੇ।
ਇਹ ਵੀਡਿਓ ਵਧੀਆ ਲੱਗੀ ਤਾਂ ਤੁਸੀਂ ਇਸ ਵੀਡਿਓ ਨੂੰ ਫੇਸਬੁੱਕ ਤੇ WhatsApp ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਨਮਸਕਾਰ, ਸਤਿ ਸ੍ਰੀ ਅਕਾਲ ਜੀ।